ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵੇਸਟ ਮਟੀਰੀਅਲ, ਜਿਸ ਤਰ੍ਹਾਂ ਕਿ ਆਪਣੇ ਆ ਘੜੇ ਵਗੈਰਾ ਪਏ ਆ ਪਾਣੀ ਵਾਲੇ ਪਿਛਲੇ ਸਾਲ ਵਾਲੇ, ਇਹ ਪਿਆ ਇੱਕ ਘੜਾ ਆਪਣੇ ਕੋਲ, ਇੱਕ ਆ ਵਾਟਰ ਕੂਲਰ ਪਿਆ, ਇਹਨੂੰ ਵੀ ਆਪਾਂ ਕਲਰ ਕਰਾਂਗੇ। ਤੇ ਆਹ ਮੈਂ ਤੁਹਾਨੂੰ ਦੱਸਾਂ, ਇਹਦੇ ਉੱਤੇ ਆਪਾਂ ਨਾ ਵਾਈਟ ਕਲਰ ਕੀਤਾ। ਇਹ ਵਾਈਟ ਕਲਰ ਕਰਕੇ ਫਿਰ ਆਪਾਂ ਇਹਦੇ ਉੱਤੇ ਰੈੱਡ ਕਲਰ ਕਰਦੇ ਆਂ। ਤੇ ਤੁਸੀਂ ਵੀ ਘਰੇ ਕੋਈ ਵੇਸਟ ਮਟੀਰੀਅਲ ਪਿਆ ਤੁਹਾਡਾ ਇਹ ਘੜਿਆਂ ਦਾ, ਤਾਂ ਉਹ ਤੁਸੀਂ ਰੰਗ ਕਰ ਸਕਦੇ ਆ ਤੇ ਘਰ ਨੂੰ ਸਜਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਬੂਟੇ ਵੀ ਲਾ ਸਕਦੇ ਆ। ਇਹ ਆਪਾਂ ਰੈੱਡ ਕਲਰ ਲੈ ਲਿਆ ਤੇ ਰੈੱਡ ਕਲਰ ਦੇ ਉੱਤੇ ਨਾ ਆਪਾਂ ਸਪੰਜ ਨਾਲ ਇਹ ਕਲਰ ਕਰ ਦਿਆਂਗੇ। ਇਹਦੇ ਵਿੱਚ ਤੁਸੀਂ ਆਪਣੇ ਨਾ ਬੱਚਿਆਂ ਦੀ ਵੀ ਹੈਲਪ ਲੈ ਸਕਦੇ ਆ। ਬੱਚੇ ਬਹੁਤ ਵੇਖੀ ਖੁਸ਼ ਹੋ ਕੇ ਕੰਮ ਕਰਦੇ ਆ। ਹੁਣ ਕਿਸ ਤਰ੍ਹਾਂ ਬੱਚਿਆਂ ਦੇ ਪੇਪਰ ਹੋ ਗਏ ਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਨਾਲ ਇਹਦੇ ਵਿੱਚ ਲਾ ਸਕਦੇ ਆ। ਨਾਲ ਨਾਲ ਬੱਚੇ ਕੰਮ ਕਰੀ ਜਾਂਦੇ ਆ, ਜਿਵੇਂ ਕਲਰ ਵਗੈਰਾ ਕਰਾਤਾ ਇਸ ਤਰ੍ਹਾਂ ਦਾ, ਥੋੜ੍ਹਾ ਜਿਹਾ ਫੋਨ ਤੋਂ ਵੀ ਪਾਸੇ ਹੋ ਜਾਂਦੇ ਬੱਚੇ ਤੇ ਐਕਟੀਵਿਟੀ ਵੀ ਉਹਨਾਂ ਦੀ ਚੱਲੀ ਜਾਂਦੀ ਨਾਲ ਨਾਲ, ਤੇ ਬੱਚਿਆਂ ਨੂੰ ਆਪਣੇ ਆਪ ਹੀ ਉਹ ਕੰਮ ਕਰਨ ਦਾ ਭੁੱਸ ਪੈ ਜਾਂਦਾ। ਇਹ ਆਪਣਾ ਹੁਣ ਰੈੱਡ ਕਲਰ ਹੋ ਗਿਆ। ਬਸ ਇਸ ਤਰ੍ਹਾਂ ਸਪੰਜ ਨਾਲ ਹੀ ਆਪਾਂ ਕਰ ਲੈਣਾ ਇਹ ਕਲਰ। ਇਸ ਦੇ ਉੱਤੇ ਨਾ ਆਪਾਂ ਪੀਲਾ ਕਲਰ ਕਰ ਲੈਂਦੇ ਆ ਇੱਕ ਤੇ। ਇਹ ਆਪਣਾ ਪੀਲਾ ਕਲਰ ਕਰ ਲਿਆ ਤੇ ਇਹਦੇ ਉੱਤੇ ਆਪਾਂ ਰੈੱਡ ਕਲਰ ਕਰ ਲਿਆ, ਦੋਨੇ ਸੁੱਕ ਗਏ ਆ। ਹੁਣ ਨਾ ਆਪਾਂ ਇਹਦੇ ਤੇ ਡਿਜ਼ਾਈਨ ਬਣਾਉਨੇ ਆ। ਇਹ ਆਪਾਂ ਨਾ ਢੱਕਣ ਲੈ ਲਿਆ। ਢੱਕਣ ਲੈ ਕੇ ਤੇ ਆਪਾਂ ਨਾ ਇਹਦੇ ਅੱਧ ਦੇ ਵਿੱਚ ਨਿਸ਼ਾਨੀ ਲਾ ਲਈ। ਤੇ ਹੁਣ ਆਪਾਂ ਨਾ ਇਹਨੂੰ ਥੋੜ੍ਹੇ ਜਿਹੇ ਨੂੰ ਨਾ ਇਸ ਤਰ੍ਹਾਂ ਕਰਕੇ, ਹਾਂ, ਹੁਣ ਆਪਾਂ ਹਲਕਾ ਜਿਹਾ ਆਪਾਂ ਇਹਨੂੰ ਲਕੀਰ ਮਾਰ ਲਾਂਗੇ ਤੇ ਇਹਦੇ ਉੱਤੇ ਉੱਤੇ ਆਪਾਂ ਪੇਂਟ ਕਰਾਂਗੇ, ਜਿਹੜਾ ਵੀ ਡਿਜ਼ਾਈਨ ਬਣਾਉਣਾ। ਬਸ ਇੱਧਰ ਨਾਲ ਨਾਲ ਆਪਾਂ ਇਹ ਢੱਕਣ ਰੱਖ ਕੇ ਨਾ ਢੱਕਣ, ਆਪਾਂ ਨਾਲ ਨਾਲ ਹੀ ਇਹ ਸਾਰੇ ਆਪਾਂ ਬਣਾ ਲਾਂਗੇ। ਹੁਣ ਨਾ ਆਪਾਂ ਇਹਦੇ ਨਾਲ ਨਾਲ ਨਾ ਪਹਿਲਾਂ ਕਾਲਾ ਕਲਰ ਇਸ ਤਰ੍ਹਾਂ ਕਰਕੇ ਨਾ ਲਕੀਰ ਇਹਦੀ ਮਾਰ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਨਾ ਉਹ ਜਿਹੜੀ ਕਿ ਨਾ ਡਰਾਇੰਗ ਕੀਤੀ ਆ ਤੇ ਉਹ ਆਪਾਂ ਉਹਦੇ ਉੱਤੇ ਨਾ ਫਿਰ ਕਰ ਲਾਂਗੇ ਪੇਂਟ। ਇਸ ਤਰ੍ਹਾਂ ਕਰਕੇ ਪਹਿਲਾਂ ਇਹਨੂੰ ਐਂ ਕਰ ਲਾਂਗੇ। ਇਹ ਨਾ ਹੁਣ ਆਪਾਂ ਉੱਪਰ ਵੀ ਇਹ ਕਾਲੇ ਕਲਰ ਦੀ ਨਾ ਬਾਉਂਡਰੀ ਬਣਾ ਲਈ ਇਸ ਤਰ੍ਹਾਂ ਕਰਕੇ। ਡਿਜ਼ਾਈਨ ਤੁਸੀਂ ਆਪਣੇ ਆਪ ਜੋ ਮਰਜ਼ੀ ਤੁਸੀਂ ਦੇ ਸਕਦੇ ਆ। ਇਹ ਆਪਣੇ ਨਾ ਆਹ ਸਾਰੇ ਬਲੈਕ ਕਲਰ ਦੀ ਆਪਾਂ ਇਹ ਸਾਰੀ ਬਾਉਂਡਰੀ ਕਰ ਲਈ ਆ। ਤੇ ਇਹ ਵਾਲੇ ਜਿਹੜੇ ਆਪਾਂ ਆਹ ਗੋਲ ਚੱਕਰ ਵਾਹੇ ਸੀਗੇ ਹਨਾ ਫੁੱਲ ਵਾਹੁਣ ਵਾਸਤੇ, ਤੇ ਇਹਦੇ ਵਿੱਚ ਨਾ ਆਪਾਂ ਇੱਕ ਇੱਕ ਇਹ ਆਪਾਂ ਸ਼ੀਸ਼ਾ ਲਾਵਾਂਗੇ ਇਹਦੇ ਵਿੱਚ ਸਾਰਿਆਂ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਸ਼ੁਰੂ ਕਰਾਂਗੇ। ਇਹ ਹੈ ਨਾ ਆਪਣੇ ਸਾਰੀ ਆਹ ਬਲੈਕ ਆਪਾਂ ਬਾਉਂਡਰੀ ਕਰ ਲਈ ਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਆਹ ਵਾਲੇ ਜਿਹੜੇ ਗੋਲ ਕਲਰ ਦੇ ਸ਼ੀਸ਼ੇ ਆ ਹਨਾ, ਇਹ ਆਪਾਂ ਇੱਥੇ ਫੈਵੀਕੋਲ ਨਾਲ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਫੈਵੀਕੋਲ ਲਾ ਕੇ ਨਾ ਚੰਗੀ ਤਰ੍ਹਾਂ।
ਇਸ ਤਰ੍ਹਾਂ ਆਪਾਂ ਲਾ ਦੇਣੇ, ਐਂ ਸਾਰੇ ਆਪਾਂ ਲਾ ਦੇਣੇ ਇੱਕ ਇੱਕ ਕਰਕੇ। ਹੁਣ ਨਾ ਇਹ ਸਾਰੇ ਆਪਣੇ ਇਹ ਲੱਗ ਗਏ ਸ਼ੀਸ਼ੇ, ਇੱਕ ਇੱਕ ਕਰਕੇ ਸਾਰੇ ਆਪਾਂ ਲਾ ਲਏ। ਤੇ ਹੁਣ ਨਾ ਆਪਾਂ ਜਿਹੜੇ ਆਹ ਕਲਰ ਕਰਾਂਗੇ, ਅਲੱਗ-ਅਲੱਗ ਕਲਰ ਆ ਇਹ, ਜਿਹੜੇ ਆਪਾਂ ਸੂਟ ਪੇਂਟ ਕਰਦੇ ਹੁੰਦੇ ਆ ਨਾ, ਇਹ ਉਹ ਵਾਲੇ ਕਲਰ ਆ ਇਹ। ਇਹ ਨਾ ਆਪਾਂ ਏਅਰ ਬਟ ਲੈ ਲਿਆ ਤੇ ਇਹਦੇ ਵਿੱਚ ਆਪਾਂ ਡੁਬੋ ਕੇ ਨਾ ਕਲਰ ਨੂੰ, ਤੇ ਹੁਣ ਆਪਾਂ ਇਸ ਤਰ੍ਹਾਂ ਕਰਾਂਗੇ ਇਹਦੇ ਨਾਲ ਨਾਲ, ਬਸ ਇਦਾਂ ਕਰਕੇ ਬਿੰਦੀਆਂ ਲਾਈ ਜਾਣੀਆਂ, ਐਂ ਕਰਕੇ ਲਾਈ, ਇਸ ਤਰ੍ਹਾਂ ਹੀ ਲਾਈ ਜਾਣੀਆਂ ਸਾਰੀਆਂ ਬਿੰਦੀਆਂ। ਇਹ ਆਪਣੇ ਹੁਣ ਨਾ ਸਾਰੀਆਂ ਇਹ ਆਪਣੀਆਂ ਹਰੀਆਂ ਬਿੰਦੀਆਂ ਲੱਗ ਗਈਆਂ, ਇਸ ਤਰ੍ਹਾਂ ਕਰਕੇ ਸਾਰੇ ਘੜੇ ਤੇ ਲਾ ਲਈਆਂ ਆਪਾਂ। ਹੁਣ ਆਪਾਂ ਨਾ ਇਹ ਵਾਈਟ ਕਲਰ ਕਰਨਾ ਸ਼ੁਰੂ ਕਰਦੇ ਹਾਂ। ਜਿਹੜੇ ਵੀ ਤੁਹਾਡੇ ਕੋਲ ਕਲਰ ਹੈਗੇ ਨਾ, ਤੁਸੀਂ ਉਹੀ ਲਾਉਣਾ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਕੇ ਲੱਗੀ ਜਾਣਗੇ। ਨਾਲ ਨਾਲ ਆਪਣੇ ਉੱਪਰ ਬੈਠੀ ਘੁੱਗੀ ਬੋਲੀ ਜਾਂਦੀ ਹੈ। ਇਹ ਨਾ ਹੁਣ ਆਪਾਂ ਇਹ ਵਾਈਟ ਜਿਹੜੀਆਂ ਹੈਗੀਆਂ ਸੀ ਬਿੰਦੀਆਂ, ਇਹ ਵੀ ਲਾ ਲਈਆਂ ਆਪਾਂ। ਇਸ ਤਰ੍ਹਾਂ ਕਰਕੇ ਦੇਖੋ ਕਿੰਨਾ ਸੋਹਣਾ ਲੱਗੀ ਜਾਂਦਾ। ਇਹ ਨਾ ਹੁਣ ਆਪਾਂ ਪਰਪਲ ਲਾਵਾਂਗੇ ਬਿੰਦੀਆਂ, ਇਸ ਤਰ੍ਹਾਂ ਕਰਕੇ ਸਾਰੀਆਂ ਐਂ ਲਾਈ ਜਾਣੀਆਂ। ਜਿਹੜੇ ਜਿਹੜੇ ਤੁਹਾਡੇ ਕੋਲ ਕਲਰ ਹੈਗੇ ਨਾ, ਉਹ ਉਹੀ ਲਾਈ ਚੱਲੋ। ਇਹ ਆਪਣੀਆਂ ਨਾ ਦੂਸਰੀਆਂ ਵੀ ਇਹ ਸਾਰੀਆਂ ਬਿੰਦੀਆਂ ਲੱਗ ਗਈਆਂ, ਇਸ ਤਰ੍ਹਾਂ ਹੋ ਗਿਆ ਤਿਆਰ ਇਹ। ਦੇਖੋ ਕਿੰਨਾ ਸੋਹਣਾ ਲੱਗਦਾ। ਹੁਣ ਨਾ ਆਪਾਂ ਇਹਦੇ ਉੱਤੇ ਵੀ ਆਹ ਨਾ ਬਲੈਕ ਬਾਉਂਡਰੀ ਕਰ ਦਿੰਨੇ ਆ ਇਸ ਤਰ੍ਹਾਂ ਕਰਕੇ। ਇਹਦੇ ਉੱਤੇ ਨਾ ਫਿਰ ਆਪਾਂ ਇਹਦੇ ਤੇ ਵੀ ਡੋਟਸ ਲਾ ਦਿਆਂਗੇ। ਇਹ ਆਪਾਂ ਨਾ ਇਹਦੇ ਤੇ ਕਾਲੀ ਬਾਉਂਡਰੀ ਕਰਤੀ ਤੇ ਹੁਣ ਇਹਦੀ ਨਾ ਤੁਸੀਂ ਲੁੱਕ ਵੇਖੋ ਕਿੰਨੀ ਸੋਹਣੀ ਹੈ। ਆਹ ਦੇਖੋ, ਬਹੁਤ ਸੋਹਣਾ ਬਣ ਗਿਆ। ਹੁਣ ਦੂਸਰਾ ਘੜਾ ਵੀ ਆਪਾਂ ਕਰਾਂਗੇ। ਲਓ ਜੀ, ਆਪਾਂ ਨਾ ਇਹ ਦੋਨੇ ਘੜਿਆਂ ਤੇ ਕਲਰ ਕਰ ਲਿਆ, ਬਹੁਤ ਹੀ ਪਿਆਰਾ ਲੱਗਦਾ। ਆਹ ਦੇਖੋ, ਪੁਰਾਣੇ ਘੜੇ ਪਏ ਸੀ ਤੇ ਆਪਾਂ ਉਹ 'ਤੇ ਕਲਰ ਕਰਕੇ ਬਹੁਤ ਹੀ ਸੋਹਣਾ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਕੋਈ ਫੁੱਲਾਂ ਦਾ ਗੁਲਦਸਤਾ ਵਗੈਰਾ ਵੀ ਰੱਖ ਸਕਦੇ ਹਾਂ, ਜਾਂ ਇੱਕ ਦੇ ਇੱਕ ਉੱਪਰ ਉੱਪਰ ਰੱਖ ਕੇ ਵੀ ਆਪਾਂ ਇਹਨੂੰ ਰੱਖ ਸਕਦੇ ਹਾਂ। ਉਹ ਤੁਸੀਂ ਜਿਵੇਂ ਆਪਣੀ ਮਰਜ਼ੀ ਨਾਲ ਡੈਕੋਰੇਸ਼ਨ ਜਿਵੇਂ ਤੁਸੀਂ ਮਰਜ਼ੀ ਕਰ ਸਕਦੇ ਆ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਵੀਡੀਓ ਫੇਰ ਮਿਲਦੇ ਹਾਂ ਆਪਾਂ।